ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਮੌਜੂਦਾ ਸਿਆਸੀ ਤਸਵੀਰ ਨੂੰ ਅਗਰ ਦੇਖੀਏ, ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਤੋਂ ਬਾਅਦ ਜਿਸ ਤਰ੍ਹਾਂ ਦੇ ਬਿਆਨ ਬਿਕਰਮ ਸਿੰਘ ਮਜੀਠੀਆ ਦੇ ਆ ਰਹੇ ਨੇ, ਉਹਨਾਂ ਨੂੰ ਧਿਆਨ ਨਾਲ ਸੁਣੀਏ ਅਤੇ ਸਮਝੀਏ ਤਾਂ ਕੀ ਉਹ shiromani Akali Dal ਤੋਂ ਜਿਹੜੇ ਨਾਰਾਜ਼ ਹੋ ਕੇ ਵੱਖ ਹੋਏ ਨੇ ਲੀਡਰ, ਉਹਨਾਂ ਨੂੰ ਦੁਬਾਰਾ ਅਕਾਲੀ dal ਦੇ ਵਿੱਚ ਜੋੜਨਗੇ? ਇਹ ਕੀ ਇਹ ਇਸ਼ਾਰਾ ਸਮਝਿਆ ਜਾਵੇ ਕਿ ਪੁਨਰ ਸੁਰਜੀਤ ਅਕਾਲੀ dal ਅਤੇ ਸੁਖਬੀਰ badal ਵਿਚਾਲੇ ਵੀ ਉਹ ਆਪਸੀ ਏਕਤਾ ਕਰਾ ਸਕਦੇ ਨੇ? ਇੱਕ ਵੱਡਾ ਸਵਾਲ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਇਸ ਗੱਲ ਦੇ ਲਈ ਸਮਰੱਥ ਨੇ, ਉਹ ਇੰਨੀ ਪੋਲੀਟੀਕਲ ਸਿਆਸੀ ਤਾਕਤ ਰੱਖਦੇ ਨੇ ਕਿ ਉਹ ਪੁਨਰ ਸੁਰਜੀਤ ਅਕਾਲੀ dal ਅਤੇ ਸੁਖਬੀਰ badal ਨੂੰ ਜੋ ਹੈ ਇਕੱਠੇ ਕਰ ਦੇਣ? ਜੇ ਉਹ ਅਜਿਹਾ ਕਰਦੇ ਨੇ ਤਾਂ ਇਸ ਦੇ ਰਾਜਨੀਤਿਕ ਨਤੀਜੇ ਕੀ ਨਿਕਲ ਸਕਦੇ ਨੇ, ਇਸ ਉੱਪਰ ਤਾਂ ਗੱਲ ਸਾਂਝੀ ਕਰਨਾ ਹੀ, ਔਰ ਨਾਲ ਦੀ ਨਾਲ ਇੱਕ ਸਵਾਲ ਵੀ ਇਹ ਬਣਦਾ ਹੈ ਇੱਥੇ ਕਿ ਕੀ 27 ਦੇ ਵਿੱਚ ਸਰਕਾਰ ਬਣਾਉਣ ਲਈ ਹੁਣ ਇਹ ਮਜਬੂਰੀ ਹੈ ਕਿ shiromani Akali Dal, ਪੁਨਰ ਸੁਰਜੀਤ ਅਕਾਲੀ dal ਤੇ ਹੋਰ ਵੀ ਜਿਹੜੇ ਅਕਾਲੀ dal ਨੇ ਉਹ ਇਕੱਠੇ ਹੋਣ? ਸੋ ਇਹ ਵੱਖ-ਵੱਖ ਸਥਿਤੀਆਂ ਜਿਹੜੀਆਂ ਬਣਦੀਆਂ ਨਜ਼ਰ ਆ ਰਹੀਆਂ ਵੱਖ-ਵੱਖ ਪਹਿਲੂਆਂ ਤੋਂ, ਇਸ ਵਿਸ਼ੇ ਦੇ ਉੱਪਰ ਵੀ ਆਪਣਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਪਹਿਲਾਂ ਤਾਂ ਇੱਕ ਗੱਲ ਬਹੁਤ ਸਾਫ਼ ਹੈ, ਮੈਂ ਥੋੜ੍ਹਾ ਜਿਹਾ ਪਿੱਛੋਂ ਸ਼ੁਰੂ ਕਰੂੰਗਾ। ਜਦੋਂ ਭਰਤੀ ਚੱਲ ਰਹੀ ਸੀ ਪੰਜ ਮੈਂਬਰੀ ਕਮੇਟੀ ਦੀ, ਔਰ ਜਦੋਂ ਅੰਕੜਾ 15 ਲੱਖ ਦੀ ਭਰਤੀ ਦਾ ਪਹੁੰਚ ਗਿਆ ਸੀ, ਜਦੋਂ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਵਡਾਲਾ ਸਾਹਿਬ, ਇਕਬਾਲ ਸਿੰਘ ਝੂੰਦਾ ਔਰ ਸੰਤਾ ਸਿੰਘ ਮਹਿਤਪੁਰ ਪੰਜ ਮੈਂਬਰੀ ਕਮੇਟੀ ਦੇ ਤੌਰ ਤੇ ਭਰਤੀ ਕਰ ਰਹੇ ਸੀ, ਉਸ ਵੇਲੇ ਇੱਕ panthak ਲਹਿਰ punjab ਦੇ ਵਿੱਚ ਬਣ ਗਈ ਸੀ। ਔਰ ਉਸ ਵੇਲੇ ਮੈਨੂੰ ਵੀ ਇਹ ਲੱਗਦਾ ਸੀ ਕਿ ਹੁਣ punjab ਦੇ ਵਿੱਚ panthak ਸਰਕਾਰ 27 ਦੇ ਵਿੱਚ ਬਣ ਸਕਦੀ ਹੈ, ਅਗਰ ਉਹੀ ਮੋਮੈਂਟਮ, ਉਹੀ ਲਹਿਰ, ਉਹੀ ਪ੍ਰਵਾਹ ਭਰਤੀ ਦਾ ਔਰ ਅਕਾਲੀ ਲੀਡਰਸ਼ਿਪ ਦਾ ਇਕੱਠੇ ਹੋ ਕੇ ਚੱਲਣ ਦਾ ਬਰਕਰਾਰ ਰਹਿੰਦਾ ਤੇ ਨਿਸ਼ਚਿਤ ਤੌਰ ਤੇ punjab 'ਚ panthak ਸਰਕਾਰ ਪੁਨਰ ਸੁਰਜੀਤ ਅਕਾਲੀ dal ਜਾਂ ਪੰਜ ਮੈਂਬਰੀ ਕਮੇਟੀ ਵਾਲੇ ਬਣਾ ਸਕਦੇ ਸੀ। ਲੇਕਿਨ ਹੁਣ ਗੱਲ ਗੱਡੀ ਲੀਹੋਂ ਉਤਰ ਚੁੱਕੀ ਹੈ। ਸੋ ਜਿਹੜੀਆਂ ਅੱਜ ਦੀਆਂ ਸਥਿਤੀਆਂ ਨੇ, ਅੱਜ ਭਾਵੇਂ ਪੁਨਰ ਸੁਰਜੀਤ ਅਕਾਲੀ dal ਹੈ, ਭਾਵੇਂ ਸੁਖਬੀਰ ਸਿੰਘ badal ਦਾ ਧੜਾ ਹੈ, ਭਾਵੇਂ ਵਾਰਿਸ punjab ਜਥੇਬੰਦੀ ਹੈ ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਇਹ ਚਾਰੇ ਵੱਡੀਆਂ ਪਾਰਟੀਆਂ ਅਗਰ ਆਪਾਂ punjab 'ਚ ਦੇਖ ਲਈਏ, ਆਪਣੇ ਦਮ ਤੇ ਇਹਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਪਾਰਟੀ ਐਡੀ ਸਮਰੱਥ ਨਹੀਂ ਹੈ ਕਿ ਉਹ punjab 'ਚ panthak ਸਰਕਾਰ ਬਣਾ ਦੇ ਜਾਂ ਸਿੱਖਾਂ ਦੀ ਸਰਕਾਰ ਬਣਾ ਦੇ। ਇਹ ਤਾਂ ਗੱਲ ਸਾਫ਼ ਹੋ ਗਈ, ਕਿਉਂਕਿ ਜਿਸ ਤਰ੍ਹਾਂ ਦੀ punjab ਦੇ ਵਿੱਚ ਸਿਆਸੀ ਲੀਡਰਸ਼ਿਪ ਦੇ ਵਿੱਚ ਵੰਡ ਹੋਈ ਹੈ, ਇਹ ਸਾਰੀਆਂ ਪਾਰਟੀਆਂ ਇੱਕ ਦੂਜੇ ਦੀਆਂ ਵੋਟਾਂ ਤਾਂ ਕੱਟ ਸਕਦੀਆਂ ਨੇ, ਪਰ ਆਪਣੇ ਦਮ ਤੇ ਸਰਕਾਰ ਨਹੀਂ ਬਣਾ ਸਕਦੀਆਂ। ਹੁਣ ਬਿਕਰਮ ਮਜੀਠੀਆ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ, ਬਿਕਰਮ ਸਿੰਘ ਮਜੀਠੀਆ ਜਿਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਕਿ ਮੈਂ ਚਾਹੁੰਦਾ ਕਿ ਸਾਰੇ ਇਕੱਠੇ ਹੋ ਜਾਣ, ਮੈਂ ਇਕੱਠੇ ਕਰ ਲੂੰਗਾ, ਜਾਂ ਮੇਰਾ ਟੀਚਾ ਹੈ ਕਿ ਨਾਰਾਜ਼ ਹੋਇਆਂ ਨੂੰ ਨਾਲ ਜੋੜੀਏ। ਦੋ ਤਿੰਨ ਸਵਾਲ ਵੱਡੇ ਨੇ, ਪਹਿਲਾਂ ਮੈਂ ਉਹ ਸਵਾਲ ਜ਼ਰੂਰ ਸਾਂਝੇ ਕਰ ਲਾਂ। ਪਹਿਲਾ ਸਵਾਲ, ਬਿਕਰਮ ਸਿੰਘ ਮਜੀਠੀਆ, ਕੀ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਲੁਕਵਾਂ ਇਸ਼ਾਰਾ ਹੋਇਆ ਕਿ ਬਿਕਰਮ ਮਜੀਠੀਆ ਇੱਕ ਵਾਰ ਕੋਸ਼ਿਸ਼ ਕਰੇਗਾ ਸਾਰੇ ਅਕਾਲੀ ਧੜਿਆਂ ਨੂੰ ਜੋੜਨ ਦੀ ਜਾਂ ਜਿਹੜੇ ਨਾਰਾਜ਼ ਹੋ ਕੇ akali dal ਚੋਂ ਗਏ ਨੇ ਉਹਨਾਂ ਨੂੰ ਵਾਪਸ ਲਿਆਉਣ ਦੀ? ਨਾਰਾਜ਼ ਹੋ ਕੇ ਕੌਣ ਗਏ ਨੇ? ਸੁਖਬੀਰ badal ਮਾਘੀ ਦੀ ਤਿਆਰੀ ਦੀ ਰੈਲੀ ਤੋਂ ਪਹਿਲਾਂ ਬੋਲ ਰਿਹਾ ਸੀ ਗਿੱਦੜਬਾਹੇ ਦੇ ਵਿੱਚ ਕਿ ਮੈਂ ਤਾਂ ਇਕੱਲਾ ਹੀ ਰਹਿ ਗਿਆ, ਵੱਡੇ ਵੱਡੇ ਤਾਂ ਚਲੇ ਗਏ ਜਿਹੜੇ ਘੰਟਾ ਘੰਟਾ ਬੋਲਦੇ ਹੁੰਦੇ ਸੀ। ਮਤਲਬ ਬਹੁਤ ਸਾਰੀ ਵੱਡੀ ਲੀਡਰਸ਼ਿਪ ਤਾਂ ਚਲੀ ਗਈ। ਕੀ ਹੁਣ ਬਿਕਰਮ ਮਜੀਠੀਏ ਦੇ ਕਹਿਣ ਦਾ ਭਾਵ ਹੈ ਕਿ ਉਹ ਉਹਨਾਂ ਸਾਰਿਆਂ ਨੂੰ ਵਾਪਸ ਲੈ ਕੇ ਆਉਣਗੇ? ਹੁਣ ਉਹਨਾਂ ਦੇ ਵਿੱਚ ਪ੍ਰੋਫੈਸਰ ਚੰਦੂ ਮਾਜਰਾ ਨੇ, ਬੀਬੀ ਜਗੀਰ ਕੌਰ ਨੇ, ਸੁਰਜੀਤ ਸਿੰਘ ਰੱਖੜਾ ਨੇ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੇ, ਉਹਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੇ, ਉਹਦੇ ਵਿੱਚ ਬਹੁਤ ਸਾਰੇ ਲੀਡਰ ਨੇ, ਵੱਡੇ ਵੱਡੇ ਨਾਮ ਨੇ, ਮਨਪ੍ਰੀਤ ਇਆਲੀ ਵੀ ਹੈ ਉਹਨਾਂ ਦੇ ਵਿੱਚ ਜਿਹੜਾ ਦੂਜੀ ਧਿਰ ਦੇ ਵਿੱਚ ਜਾ ਚੁੱਕਿਆ ਹੈ। ਹੁਣ ਕੀ ਬਿਕਰਮ ਸਿੰਘ ਮਜੀਠੀਆ ਇਸ ਸਮਰੱਥਾ ਦੇ ਵਿੱਚ ਹੈ ਕਿ ਉਹਨਾਂ ਸਾਰਿਆਂ ਨੂੰ ਵਾਪਸ ਲੈ ਕੇ ਆਵੇ? ਕੀ ਬਿਕਰਮ ਸਿੰਘ ਮਜੀਠੀਏ ਨੂੰ ਇਹ ਲੁਕਵਾਂ ਟਾਰਗੇਟ ਦਿੱਤਾ ਗਿਆ? ਉਹ ਕਿਹੜੀ ਸ਼ਕਤੀ ਹੈ ਜਿਹਨੇ ਇਹ ਲੁਕਵਾਂ ਟਾਰਗੇਟ ਦਿੱਤਾ ਹੈ, ਅਗਰ ਇਹ ਦਿੱਤਾ ਗਿਆ ਤਾਂ? ਹੁਣ ਰਹੀ ਗੱਲ ਕਰਨੀ ਬਣਦੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ। ਉਹ ਇੱਕ ਨਵੀਂ, ਹਜੇ ਤੱਕ ਤਾਂ ਉਹ ਸੰਤ ਮਹਾਂਪੁਰਖ ਦੇ ਤੌਰ ਤੇ punjab ਦੇ ਵਿੱਚ ਵਿਚਰਦੇ ਸੀ, ਡੇਰਾ ਰਾਧਾ ਸੁਆਮੀ ਦੇ ਬਾਬਾ ਜੀ ਦੇ ਤੌਰ ਦੇ ਉੱਤੇ, ਲੇਕਿਨ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਦੀਆਂ ਸਰਗਰਮੀਆਂ, ਉਹਨਾਂ ਦੀ ਨਿੱਜਤਾ ਪੋਲੀਟੀਕਲ ਲੀਡਰਾਂ ਦੇ ਨਾਲ ਸਾਰਵਜਨਿਕ ਜੀਵਨ 'ਚ ਦੇਖੀ ਗਈ, ਜਦੋਂ ਉਹ ਆਪ ਵੀ ਲੀਡਰਾਂ ਦੇ ਨਾਲ ਮੁਲਾਕਾਤ ਕਰਨ ਜਾਂਦੇ ਨੇ। ਉਹ giani harpreet singh ਨੂੰ ਮੁਲਾਕਾਤ ਕਰਨ ਗਏ ਜਦੋਂ giani harpreet singh ਨੂੰ ਹਟਾਇਆ ਗਿਆ ਸੀ ਬਤੌਰ ਜਥੇਦਾਰ। ਉਹ ਬੀਜੇਪੀ ਦੇ ਲੀਡਰਾਂ ਨਾਲ ਵੀ ਕਈ ਵਾਰੀ ਮੁਲਾਕਾਤਾਂ ਕਰਦੇ ਨਜ਼ਰ ਆਏ ਨੇ, ਬੀਜੇਪੀ ਦੇ ਲੀਡਰ ਉਹਨਾਂ ਕੋਲੇ ਜਾਂਦੇ ਨਜ਼ਰ ਆਏ ਨੇ। ਹੁਣ ਉਹ ਬਿਕਰਮ ਮਜੀਠੀਆ ਨੂੰ ਸਤੰਬਰ 'ਚ ਮਿਲਣ ਗਏ ਸੀ, ਫੇਰ ਮਿਲਣ ਗਏ। ਔਰ ਜਦੋਂ ਇਸ ਵਾਰ ਵੀ ਉਹ ਮਜੀਠੀਆ ਨੂੰ ਮਿਲਣ ਗਏ ਤੇ ਉਹਨਾਂ ਨੇ ਇੱਕ ਅਜਿਹਾ ਬਿਆਨ ਦਿੱਤਾ ਜਿਹਨੇ politics ਗਰਮ ਕਰਤੀ punjab 'ਚ। ਉਹਨਾਂ ਨੇ ਜੱਫੀ ਪਾਈ ਮਜੀਠੀਏ ਨੂੰ, ਮਜੀਠੀਏ ਦੀ ਜ਼ਮਾਨਤ ਹੋ ਗਈ। ਮਜੀਠੀਆ ਕਹਿੰਦਾ ਜਾਦੂ ਦੀ ਜੱਫੀ ਸੀ। ਬਾਬਾ ਜੀ ਕਹਿੰਦੇ ਕਈ ਗੱਲਾਂ ਹੋਈਆਂ ਨੇ, ਦੱਸੀਆਂ ਨਹੀਂ ਜਾ ਸਕਦੀਆਂ ਸਾਰਵਜਨਿਕ ਤੌਰ ਤੇ, ਮੇਰੇ ਦੋਸਤ ਨੇ, ਦੋਸਤਾਨਾ ਗੱਲਾਂ ਹੋਈਆਂ, ਮੇਰੇ ਰਿਸ਼ਤੇਦਾਰ ਨੇ। ਡਰੱਗਸ ਦੇ ਮਾਮਲੇ ਤੇ ਉਹ ਕਹਿੰਦੇ ਕੇਸ ਗਲਤ ਹੈ। ਇੱਕ ਤਰੀਕੇ ਨਾਲ ਡੇਰਾ ਮੁਖੀ ਵੱਲੋਂ ਕਲੀਨ ਚਿੱਟ ਦੇ ਦੇਣਾ ਬਿਕਰਮ ਮਜੀਠੀਏ ਨੂੰ ਕਿ ਨਸ਼ਿਆਂ ਦਾ ਕੇਸ ਮਜੀਠੀਏ ਤੇ ਗਲਤ ਹੈ, ਉਹਦੇ ਸਿਆਸੀ ਮਤਲਬ ਕੱਢੇ ਗਏ। bhagwant mann ਨੇ ਟਵੀਟ ਕਰਤਾ ਕਿ ਅਜਿਹਾ ਕਿਵੇਂ ਹੋਊਗਾ ਜਦੋਂ ਮੁਲਾਕਾਤੀ ਜੱਜ ਬਣ ਕੇ ਫੈਸਲੇ ਕਰਨ ਲੱਗ ਜਾਣ।
ਬੀਜੇਪੀ ਦੇ ਲੀਡਰ, ਅਕਾਲੀ ਦਲ ਦੇ ਲੀਡਰ ਬਾਬਾ ਢਿੱਲੋਂ ਵਾਲੇ ਪਾਸੇ ਖੜੇ ਹੋ ਗਏ ਤੇ bhagwant mann ਦੂਜੇ ਪਾਸੇ ਖੜੇ ਹੋ ਗਏ। ਮਤਲਬ ਇੱਕ ਰੌਲਾ ਘਚੋਲਾ ਜਿਹਾ ਪੈ ਗਿਆ ਬਿਕਰਮ ਮਜੀਠੀਏ ਦੀ ਜ਼ਮਾਨਤ ਔਰ ਉਹਦੀ ਪੇਸ਼ੀ ਦੇ ਇਰਦ ਗਿਰਦ, ਔਰ ਜ਼ਮਾਨਤ ਹੋ ਗਈ। ਹੁਣ ਜਦੋਂ ਜ਼ਮਾਨਤ ਹੋ ਗਈ ਤੇ ਬਿਕਰਮ ਮਜੀਠੀਏ ਵੱਲੋਂ ਇਸ ਤਰੀਕੇ ਦੇ ਸੰਕੇਤ ਦੇਣੇ, ਦੇਖੋ ਨਾ ਸੁਖਬੀਰ ਬਾਦਲ, ਨਾ ਬਲਵਿੰਦਰ ਸਿੰਘ ਭੁੰਦੜ, ਨਾ giani harpreet singh ਔਰ ਨਾ ਪੰਜ ਮੈਂਬਰੀ ਕਮੇਟੀ, ਨਾ ਮਨਪ੍ਰੀਤ ਇਆਲੀ, ਇਹ ਕੋਈ ਵੀ ਅਕਾਲੀ ਦਲਾਂ 'ਚ ਸਮਝੌਤਾ ਨਹੀਂ ਕਰਾ ਸਕੇ। shiromani akali dal sukhbir badal ਦੀ ਅਗਵਾਈ 'ਚ ਚੱਲ ਰਿਹਾ ਹੈ, ਪੁਨਰ ਸੁਰਜੀਤ ਅਕਾਲੀ ਦਲ giani harpreet singh ਦੀ ਅਗਵਾਈ 'ਚ ਚੱਲ ਰਿਹਾ ਹੈ। ਨਾ ਇਹ ਭਰਤੀ ਵੇਲੇ ਇਕੱਠੇ ਹੋਏ, ਨਾ 7 ਮੈਂਬਰੀ ਕਮੇਟੀ ਵੇਲੇ ਇਕੱਠੇ ਹੋਏ, ਨਾ 5 ਮੈਂਬਰੀ ਕਮੇਟੀ ਵੇਲੇ ਇਕੱਠੇ ਹੋਏ, ਨਾ 5 ਮੈਂਬਰੀ ਕਮੇਟੀ ਸਮਝੌਤਾ ਕਰ ਸਕੀ ਕਿਸੇ ਤਰ੍ਹਾਂ ਦਾ, ਨਾ giani harpreet singh, ਨਾ panthak ਕੌਂਸਲ, ਨਾ ਸੁਖਬੀਰ ਬਾਦਲ, ਨਾ ਬਲਵਿੰਦਰ ਭੁੰਦੜ। ਆਪਸ 'ਚ ਸਮਝੌਤਾ ਤਾਂ ਹੋਇਆ ਨਹੀਂ। ਔਰ ਸੁਖਬੀਰ ਬਾਦਲ ਦੀ ਜਿਹੜੀ ਧਿਰ ਹੈ, shiromani akali dal ਸੁਖਬੀਰ ਬਾਦਲ ਦਾ, ਉਹ ਭਾਵੇਂ ਪੂਰਾ ਜ਼ੋਰ ਲਾ ਕੇ ਆਜ਼ਾਦ ਗਰੁੱਪ ਨੂੰ ਟਿਕਟਾਂ ਦੇ ਕੇ ਤਰਨ ਤਾਰਨ ਦੇ ਵਿੱਚ ਦੂਜੇ ਨੰਬਰ ਤੇ ਹੀ ਪਹੁੰਚਿਆ। ਹੁਣ ਪੰਜਾਬ ਦੇ ਸਭ ਤੋਂ ਵੱਡੇ panthak ਹਲਕੇ ਖਡੂਰ ਸਾਹਿਬ 'ਚ ਅਗਰ ਸੁਖਬੀਰ ਬਾਦਲ ਦੂਜੇ ਨੰਬਰ ਤੇ ਪਹੁੰਚਿਆ ਤਰਨ ਤਾਰਨ 'ਚ, ਤੇ ਜਿਹੜੇ ਗੈਰ ਸਿੱਖ ਹਲਕੇ ਨੇ, ਇੰਨੇ ਵੱਡੇ ਪੰਜਾਬ 'ਚ ਸ਼ਹਿਰੀ ਹਲਕੇ ਨੇ, ਤੇ ਫਿਰ ਆਪਣੇ ਦਮ ਤੇ ਸੁਖਬੀਰ ਸਿੰਘ ਬਾਦਲ ਉੱਥੋਂ ਕੀ ਖੱਟੂਗਾ? ਇਹ ਗੱਲ ਤਾਂ ਸਾਫ਼ ਦਿਖਦੀ ਹੈ ਨਾ ਕਿ ਅਗਰ ਆਪਸੀ ਏਕਤਾ ਨਹੀਂ ਹੁੰਦੀ ਤੇ ਸੁਖਬੀਰ ਬਾਦਲ ਦੀ ਅਗਵਾਈ 'ਚ ਅੱਜ ਉਹ ਸਥਿਤੀਆਂ ਨਹੀਂ ਹੈ ਕਿ ਅਕਾਲੀ ਦਲ 15-20 ਤੋਂ ਵੱਧ ਸੀਟਾਂ ਜਿੱਤ ਜੇ। 15-20 ਮੈਂ ਇਸ ਕਰਕੇ ਕਹਿਤਾ ਵੀ ਇੱਕ ਰਿਸਪੈਕਟੇਬਲ ਫਿਗਰ ਹੈ, ਮੈਂ ਨਹੀਂ ਕਹਿਣਾ ਚਾਹੁੰਦਾ ਵੀ 5-10 ਵੀ ਨਹੀਂ ਜਿੱਤਦੇ। ਪਰ ਜੇ ਪੁਨਰ ਸੁਰਜੀਤ ਅਕਾਲੀ ਦਲ ਦੀ ਗੱਲ ਕਰੀਏ, ਉਹ ਆਪਣੇ ਦਮ ਤੇ 10 ਸੀਟਾਂ ਜਿੱਤ ਜਾਣ, ਇਹ ਵੀ ਬਹੁਤ ਵੱਡੀ ਗੱਲ ਹੈ। ਇਹਦਾ ਮਤਲਬ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੀ ਧਿਰ ਜਾਂ ਪੁਨਰ ਸੁਰਜੀਤ ਅਕਾਲੀ ਦਲ 20 ਸੀਟਾਂ ਜਾਂ 10 ਸੀਟਾਂ, ਮੈਂ ਮੈਕਸਿਮਮ ਕਹਿ ਰਿਹਾ, ਹੋ ਸਕਦਾ 5-5 10-10 ਹੀ ਜਿੱਤਣ, ਲੇਕਿਨ ਅਗਰ ਇਹ ਇਕੱਠੇ ਹੁੰਦੇ ਨੇ, ਪੁਨਰ ਸੁਰਜੀਤ ਅਕਾਲੀ ਦਲ ਔਰ ਸੁਖਬੀਰ ਸਿੰਘ ਬਾਦਲ ਦਾ ਧੜਾ, ਵਾਰਿਸ ਪੰਜਾਬ ਜਾਂ ਸਿਮਰਨਜੀਤ ਸਿੰਘ ਮਾਨ ਜਾਂ ਇਹ ਸਾਰੇ ਅਕਾਲੀ ਧੜੇ ਅਗਰ ਇਕੱਠੇ ਹੁੰਦੇ ਨੇ, ਫਿਰ ਇਹ ਇਸ ਸਥਿਤੀ 'ਚ ਆ ਜਾਂਦੇ ਨੇ ਕਿ ਘੱਟੋ ਘੱਟ ਸਿੱਖ ਵੋਟ ਵੰਡੀ ਨਹੀਂ ਜਾਣੀ। ਨਹੀਂ ਤਾਂ ਇੱਕ ਸੀਟ ਤੇ ਸੁਖਬੀਰ ਬਾਦਲ ਦਾ ਕੈਂਡੀਡੇਟ ਵੀ ਖੜਾ ਹੈ, ਪੁਨਰ ਸੁਰਜੀਤ ਦਾ ਵੀ ਖੜਾ ਹੈ, ਵਾਰਿਸ ਪੰਜਾਬ ਦਾ ਵੀ ਤੇ ਸਿਮਰਨਜੀਤ ਸਿੰਘ ਮਾਨ ਦਾ ਵੀ, ਤੇ ਕਿਸੇ ਵੀ ਹਲਕੇ ਦੇ ਵਿੱਚ ਇਹ ਨਹੀਂ ਹੋ ਸਕਦਾ ਅੱਜ ਦੇ ਸਮੇਂ 'ਚ ਕਿ ਸਿੱਖਾਂ ਦੀਆਂ ਵੋਟਾਂ ਕਿਸੇ ਇੱਕ ਪਾਰਟੀ ਨੂੰ ਪੈ ਜਾਣ। ਜਦੋਂ ਅੰਮ੍ਰਿਤਪਾਲ ਸਿੰਘ ਖੜਾ ਸੀ ਕੈਂਡੀਡੇਟ, ਉਦੋਂ ਹਾਲਾਤ ਹੋਰ ਸੀ। ਉਹ ਠੀਕ ਹੈ, ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਲਹਿਰ ਬਣੀ, ਸਰਬਜੀਤ ਸਿੰਘ ਖਾਲਸਾ ਵੀ ਜਿੱਤ ਗਿਆ ਤੇ ਅੰਮ੍ਰਿਤਪਾਲ ਸਿੰਘ ਵੀ ਜਿੱਤ ਗਿਆ, ਲੇਕਿਨ ਅੱਜ ਉਹ ਸਥਿਤੀਆਂ ਨਹੀਂ ਨੇ ਪੰਜਾਬ ਦੀਆਂ ਪੋਲੀਟੀਕਲ।
ਖਡੂਰ ਸਾਹਿਬ ਅੰਮ੍ਰਿਤਪਾਲ singh ਦਾ ਲੋਕ ਸਭਾ ਹਲਕਾ ਹੈ, 8-9 ਸੀਟਾਂ ਤੇ ਪ੍ਰਭਾਵ ਪਾ ਲੂਗਾ ਅੰਮ੍ਰਿਤਪਾਲ singh, ਲੇਕਿਨ ਪੂਰੇ punjab 'ਚ ਨਹੀਂ ਸਥਿਤੀਆਂ ਉਹ। ਤੇ ਇਹਦਾ ਮਤਲਬ ਹੈ ਨਾ ਸੁਖਬੀਰ badal ਆਪਣੇ ਦਮ ਤੇ ਸੱਤਾ ਬਣਾਉਣ 'ਚ ਕਾਮਯਾਬ ਹੋਊਗਾ ਸਰਕਾਰ, ਨਾ ਪੁਨਰ ਸੁਰਜੀਤ akali dal। ਪਰ ਅਗਰ ਇਹ ਇਕੱਠੇ ਹੁੰਦੇ ਨੇ, ਅਗਰ ਇਹ ਧਿਰਾਂ ਇਕੱਠੀਆਂ ਹੁੰਦੀਆਂ ਨੇ, giani harpreet singh ਦਾ ਔਰ ਸੁਖਬੀਰ badal ਦਾ ਸਮਝੌਤਾ ਅਗਰ ਹੋ ਜਾਂਦਾ ਹੈ, ਵੱਡੇ panthak ਹਿੱਤਾਂ ਲਈ ਹੋ ਜਾਂਦਾ ਹੈ, punjab 'ਚ panthak ਸਰਕਾਰ ਬਣਾਉਣ ਲਈ ਹੋ ਜਾਂਦਾ ਹੈ, ਮਤਭੇਦ ਇੱਕ ਪਾਸੇ ਰੱਖ ਦਿੰਦੇ ਨੇ, ਜਾਂ ਇੱਕ ਹੋਰ ਫੈਕਟਰ ਹੈ ਇਹਨਾਂ ਦਾ ਸਮਝੌਤਾ ਕਿਉਂ ਹੋ ਸਕਦਾ ਹੈ, ਮੈਂ ਉਹਦੀ ਗੱਲ ਬਾਅਦ 'ਚ ਕਰਦਾ। ਅਗਰ ਇਹ ਸਮਝੌਤਾ ਹੋ ਜਾਂਦਾ ਹੈ ਤੇ ਘੱਟੋ ਘੱਟ ਇਹ sikh ਵੋਟ ਨੂੰ ਟੁੱਟਣ ਤੋਂ, ਵੰਡੇ ਜਾਣ ਤੋਂ ਬਚਾ ਲੈਣਗੇ। ਉਹਨਾਂ ਸਥਿਤੀਆਂ 'ਚ ਇਹ ਗੁੰਜਾਇਸ਼ ਹੈ ਕਿ ਇਹ ਸਾਰੇ ਇਕੱਠੇ ਹੋ ਕੇ punjab ਦੇ ਵਿੱਚ 60 ਨਹੀਂ ਤੇ 35-40 ਸੀਟਾਂ ਤਾਂ ਲਿਜਾ ਹੀ ਸਕਦੇ ਨੇ ਨਾ। ਔਰ ਅਗਰ ਅਕਾਲੀ ਧੜੇ ਇਕੱਠੇ ਹੋ ਕੇ akali dal 35-40 ਸੀਟਾਂ ਤੱਕ ਪਹੁੰਚ ਜਾਂਦੇ ਨੇ, ਫਿਰ ਇੱਕ ਗੱਲ ਤੈਅ ਹੈ ਕਿ ਫਿਰ punjab 'ਚ ਕਿਸੇ ਦੀ ਸਰਕਾਰ ਨਹੀਂ ਬਣਦੀ। ਅਗਰ 35-40 ਸੀਟਾਂ ਅਕਾਲੀ ਲੈ ਜਾਂਦੇ ਨੇ ਤੇ ਦੂਜੇ ਪਾਸੇ 60 ਸੀਟਾਂ ਬਾਕੀਆਂ ਪਾਰਟੀਆਂ 'ਚੋਂ ਕੋਈ ਇੱਕ ਪਾਰਟੀ ਲੈ ਜੇ, ਫਿਰ ਇਹ ਵੀ ਸੰਭਵ ਨਹੀਂ। ਇਹਦਾ ਮਤਲਬ ਹੈ ਅਗਰ ਅਕਾਲੀ ਧੜੇ ਮਜ਼ਬੂਤ ਹੋ ਜਾਂਦੇ ਨੇ ਤੇ punjab ਦੇ ਵਿੱਚ ਤਿਕੋਣੀ ਵਿਧਾਨ ਸਭਾ ਬਣਨ ਦੀ ਸੰਭਾਵਨਾ ਬਣਦੀ ਹੈ, ਜਾਂ ਹੰਗ ਅਸੈਂਬਲੀ ਜਿਹਨੂੰ ਕਹਿੰਦੇ ਆ, ਵੀ ਕਿਸੇ ਕੋਲੇ ਵੀ ਐਬਸੋਲਿਊਟ ਮੈਜੋਰਿਟੀ ਨਹੀਂ ਹੈ। ਹਾਂ, ਅਗਰ ਇਕੱਠੇ ਨਹੀਂ ਹੁੰਦੇ, ਮੈਂ ਉਹ ਵੀ ਸਥਿਤੀਆਂ ਦੱਸ ਦਿੰਦਾ। ਉਸ ਤੋਂ ਪਹਿਲਾਂ ਇਹਨਾਂ ਦੇ ਇਕੱਠੇ ਹੋਣ ਪਿੱਛੇ ਜਿਹੜੀ ਬਿਕਰਮ ਮਜੀਠੀਆ ਗੱਲ ਕਰ ਰਹੇ ਨੇ, ਜਿਹੜੀ ਗੱਲ ਆਈ ਹੈ ਵੀ ਕੀ ਬਿਕਰਮ singh ਮਜੀਠੀਏ ਨੂੰ ਕਿਸੇ ਨੇ ਲੁਕਵਾਂ ਟਾਰਗੇਟ ਦਿੱਤਾ ਹੈ? ਕੀ ਬਿਕਰਮ singh ਮਜੀਠੀਏ ਨੂੰ ਬਾਬਾ ਗੁਰਿੰਦਰ singh ਢਿੱਲੋਂ ਉਹਨਾਂ ਨੇ ਕੋਈ ਅਜਿਹਾ ਸੁਝਾਅ ਦਿੱਤਾ ਹੈ ਕਿ ਤੁਸੀਂ ਅਕਾਲੀ ਧੜੇ ਇਕੱਠੇ ਕਰ ਦਿਓ ਅਗਰ ਤੁਸੀਂ ਸੱਤਾ ਚ ਆਉਣਾ? ਦੇਖੋ, akali dal ਦਾ ਸੱਤਾ ਚ ਆਉਣ ਦਾ ਰਾਹ ਹੈ ਜਿਹੜਾ ਅੱਜ ਨਜ਼ਰ ਆਉਂਦਾ ਹੈ, ਕਿਉਂਕਿ ਮਹੀਨੇ ਰਹਿ ਗਏ 11, ਅਗਲੇ ਸਾਲ ਜਨਵਰੀ ਦੇ ਵਿੱਚ ਵੋਟਾਂ ਪੈ ਜਾਣੀਆਂ ਨੇ, ਉਹ 5 ਨੂੰ ਪੈ ਜਾਣ, 15 ਨੂੰ ਪੈ ਜਾਣ, 25 ਨੂੰ ਪੈ ਜਾਣ। ਅੱਜ ਅਸੀਂ ਫਰਵਰੀ ਚ ਆ ਗਏ, 11 ਮਹੀਨੇ ਨੇ। ਹੁਣ ਬਾਬਾ ਗੁਰਿੰਦਰ singh ਢਿੱਲੋਂ ਉਹਨਾਂ ਬਾਰੇ ਇਹ ਕਿਹਾ ਜਾਂਦਾ ਵੀ ਉਹ ਸਾਰੀਆਂ ਧਿਰਾਂ ਦੇ ਨੇੜੇ ਨੇ, ਉਹ ਬੀਜੇਪੀ ਦੇ ਵੀ ਨੇੜੇ ਨੇ, ਗੱਲਾਂ ਕੀਤੀਆਂ ਜਾਂਦੀਆਂ ਨੇ। ਕੀ ਬਾਬਾ ਗੁਰਿੰਦਰ singh ਢਿੱਲੋਂ ਉਹਨਾਂ ਨੇ ਕੋਈ ਅਜਿਹਾ ਸੁਝਾਅ ਮਜੀਠੀਆ ਨੂੰ ਦਿੱਤਾ ਹੈ ਕਿ ਹੁਣ ਮਜੀਠੀਆ ਜ਼ਿੰਮੇਵਾਰੀ ਲੈਣ ਅਕਾਲੀ ਧੜਿਆਂ ਨੂੰ ਇਕੱਠੇ ਕਰਨ ਦੀ? ਕਿਉਂਕਿ ਇੱਕ ਗੱਲ ਹੈ ਜਿਹੜੀ ਉਹ ਸੂਤਰਾਂ ਤੋਂ ਆ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਤੱਕ ਪਹੁੰਚ ਬਹੁਤ ਲੀਡਰਾਂ ਨੇ ਕੀਤੀ। ਕੈਪਟਨ ਅਮਰਿੰਦਰ ਨੇ ਕਿਹਾ ਕਿ ਬੀਜੇਪੀ ਔਰ akali dal ਦਾ ਸਮਝੌਤਾ ਹੋਣਾ ਚਾਹੀਦਾ ਹੈ, ਸੁਨੀਲ ਜਾਖੜ ਨੇ ਕਿਹਾ, ਸਿਕੰਦਰ singh ਮਲੂਕਾ ਅਕਸਰ ਕਹਿੰਦੇ ਨੇ, ਬਹੁਤ ਸਾਰੇ sikh ਬੁੱਧੀਜੀਵੀ ਵਿਦਵਾਨ ਕਹਿੰਦੇ ਨੇ ਕਿ ਅਗਰ punjab 'ਚ ਅਕਾਲੀ ਬੀਜੇਪੀ ਸਮਝੌਤਾ ਹੋ ਜੇ ਤੇ punjab 'ਚ ਇਹਨਾਂ ਦੀ ਸਰਕਾਰ ਬਣ ਸਕਦੀ ਹੈ। ਲੇਕਿਨ ਹੁਣ ਗੱਲਾਂ ਇਹ ਵੀ ਆ ਰਹੀਆਂ ਨੇ ਕਿ ਬੀਜੇਪੀ ਕਿਹੜੇ ਅਕਾਲੀਆਂ ਨਾਲ ਸਮਝੌਤਾ ਕਰੇ।
ਕਿਉਂਕਿ ਬੀਜੇਪੀ ਕੋਲੇ ਜਿਹੜੀਆਂ ਰਿਪੋਰਟਾਂ ਜਾਂਦੀਆਂ ਨੇ, ਭਾਵੇਂ ਉਹ ਇੰਟੈਲੀਜੈਂਸ ਦੀਆਂ ਨੇ, ਭਾਵੇਂ ਉਹ ਪਾਰਟੀ ਪਲੇਟਫਾਰਮ ਤੋਂ ਜਾਂਦੀਆਂ ਨੇ ਜਾਂ ਬੀਜੇਪੀ ਦੇ ਸਰਵੇਖਣ ਨੇ, ਜਿਹੜੀਆਂ ਬੀਜੇਪੀ ਕੋਲੇ ਰਿਪੋਰਟਾਂ ਜਾਂਦੀਆਂ ਨੇ, ਉਹ ਰਿਪੋਰਟਾਂ ਵੀ ਬੜੀਆਂ ਹੈਰਾਨੀਕੁਨ ਜਾਂਦੀਆਂ ਨੇ। ਹੁਣ ਇਹ ਰਿਪੋਰਟਾਂ ਬੀਜੇਪੀ ਕੋਲੇ ਪੁੱਜਦੀਆਂ ਨੇ ਕਿ punjab 'ਚ ਬੀਜੇਪੀ ਕਿਹੜੇ ਅਕਾਲੀਆਂ ਨਾਲ ਸਮਝੌਤਾ ਕਰੇ, ਕਿਉਂਕਿ ਕੋਈ ਵੀ ਅਕਾਲੀ ਧੜਾ ਐਡਾ ਸਮਰੱਥ ਨਹੀਂ ਹੈ ਕਿ ਉਹ ਜਿੱਤ ਸਕੇ। ਅਗਰ ਬੀਜੇਪੀ ਸੁਖਬੀਰ badal ਦੇ ਧੜੇ ਨਾਲ ਸਮਝੌਤਾ ਕਰਦੀ ਹੈ ਤਾਂ ਵੀ ਇਹ ਗਰੰਟੀ ਨਹੀਂ ਕਿ ਸੁਖਬੀਰ badal ਪੇਂਡੂ ਖੇਤਰਾਂ 'ਚ ਸੀਟਾਂ ਜਿੱਤੇ। ਅਗਰ ਉਹ ਪੁਨਰ ਸੁਰਜੀਤ ਨਾਲ ਕਰਦੇ ਨੇ ਤਾਂ ਵੀ ਇਹ ਸੰਭਾਵਨਾ ਨਹੀਂ ਹੈ। ਹਾਲਾਂਕਿ ਉਹ ਗੱਲਾਂ ਵੱਖਰੀਆਂ ਨੇ ਵੀ ਕੀ ਸੁਖਬੀਰ badal ਜਾਂ ਪੁਨਰ ਸੁਰਜੀਤ ਬੀਜੇਪੀ ਨਾਲ ਸਮਝੌਤਾ ਕਰਨਾ ਚਾਹੁੰਦੇ ਨੇ ਜਾਂ ਨਹੀਂ, ਪਰ ਇਹਨਾਂ ਦੇ ਕਈ ਲੀਡਰ ਵਕਾਲਤ ਕਰਦੇ ਨੇ। ਸੁਰਜੀਤ ਸਿੰਘ ਰਖੜਾ ਉਹਨਾਂ ਬਾਰੇ ਤਾਂ ਕਿਹਾ ਜਾਂਦਾ ਹੈ, ਚੰਦੂ ਮਾਜਰਾ ਸਾਹਿਬ ਲੋਕ ਸਭਾ ਵੇਲੇ ਵਕਾਲਤ ਕਰਦੇ ਰਹੇ ਨੇ ਕਿ ਬੀਜੇਪੀ ਨਾਲ ਸਮਝੌਤਾ ਹੋ ਜੇ। ਹੁਣ ਗੱਲ ਅਸਲ 'ਚ ਇੱਥੇ ਆ ਕੇ ਖੜੀ ਹੈ ਹਰਜੋਤ ਜੀ ਕਿ ਬੀਜੇਪੀ ਨੂੰ ਇਹ ਭਰੋਸਾ ਨਹੀਂ ਹੋ ਰਿਹਾ ਵੀ ਅਸੀਂ ਕਿਹੜੇ ਅਕਾਲੀ dal ਨਾਲ ਸਮਝੌਤਾ ਕਰੀਏ, ਕਿਹੜਾ ਅਕਾਲੀ dal ਲੋਕਾਂ 'ਚ ਜਿੱਤਣ ਦੀ ਸਥਿਤੀ 'ਚ ਹੈ, ਕਿਉਂਕਿ ਉਹਨਾਂ ਦੇ ਬੀਜੇਪੀ ਦੇ ਮੁਤਾਬਕ ਅਕਾਲੀ dal ਖਿੰਡਿਆ ਪੁੰਡਿਆ ਪਿਆ ਔਰ ਇਹ ਲੋਕ ਵੀ punjab ਦੇ ਜਾਣਦੇ ਨੇ। ਹੁਣ ਇਹ ਵੀ ਗੱਲਾਂ ਨੇ ਕਿ ਬੀਜੇਪੀ ਚ ਅੰਦਰ ਖਾਤਰ ਇਹ ਰਾਏ ਬਣ ਰਹੀ ਹੈ ਕਿ ਜਦੋਂ ਤੱਕ ਅਕਾਲੀ ਇਕੱਠੇ ਨਹੀਂ ਹੁੰਦੇ, ਅਗਰ ਇਹੀ ਖਿੰਡੇ ਰਹਿਣਗੇ, ਅਕਾਲੀ ਸ਼ਕਤੀ ਖਿੰਡੇ ਰਹੂਗੀ, ਤੇ ਇਹਨਾਂ ਨਾਲ ਸਮਝੌਤਾ ਅਸੀਂ ਕੀ ਕਰੀਏ। ਸੋ ਹੁਣ ਪਹਿਲਾਂ ਤਾਂ ਬੀਜੇਪੀ ਇਹ ਚਾਹੁੰਦੀ ਹੈ, ਬੀਜੇਪੀ 'ਚ ਇਹ ਚਾਹੁੰਦੀ ਭਾਵ ਕਿ ਸੂਤਰਾਂ ਦੇ ਮੁਤਾਬਕ ਬੀਜੇਪੀ 'ਚ ਇਹ ਚਰਚਾ ਚੱਲ ਰਹੀ ਹੈ ਵੀ ਜੇ ਅਕਾਲੀ ਧੜੇ ਇਕੱਠੇ ਹੋਣ ਤੇ ਸਾਨੂੰ ਦਿਖੇ ਵੀ ਹਾਂ ਇਹ ਇਕੱਠੇ ਹੋ ਕੇ ਕੁਝ ਸੀਟਾਂ ਜਿੱਤ ਸਕਦੇ ਨੇ, ਫਿਰ ਅਸੀਂ ਸਮਝੌਤੇ ਦੀ ਗੱਲ ਕਰੀਏ। ਸੋ ਇਹ ਹਕੀਕਤ ਵੀ ਹੈ। ਹੁਣ ਅਗਰ ਅਕਾਲੀ ਧੜੇ ਇਕੱਠੇ ਹੋ ਗਏ, ਮਤਲਬ ਸਾਰੇ ਅਕਾਲੀ ਇਕੱਠੇ ਹੋ ਗਏ, ਭਾਵੇਂ ਪੁਨਰ ਸੁਰਜੀਤ ਤੇ ਸੁਖਬੀਰ badal ਹੀ ਇਕੱਠੇ ਹੋ ਜਾਣ, ਅਗਰ ਇਹ ਦੋ ਧਾਰਾਵਾਂ ਵੀ ਇਕੱਠੀਆਂ ਹੋ ਗਈਆਂ ਤੇ ਫਿਰ ਬੀਜੇਪੀ ਨਾਲ ਸਮਝੌਤਾ ਕਰਦੇ ਨੇ, ਤੇ ਫਿਰ ਘੱਟੋ ਘੱਟ ਜਿਹੜੀ ਪੇਂਡੂ ਖੇਤਰਾਂ ਦੀ ਵੋਟ ਹੈ ਉਹਦੇ 'ਚ ਅਕਾਲੀ dal ਆਮ ਆਦਮੀ ਪਾਰਟੀ ਔਰ ਕਾਂਗਰਸ ਨਾਲ ਬਰਾਬਰ ਦੀ ਟੱਕਰ 'ਚ ਆ ਸਕਦਾ ਹੈ। ਸੋ ਇੱਕ ਤਾਂ ਇਹ ਫੈਕਟਰ ਹੈ ਕਿ ਇਹ ਸੁਨੇਹਾ ਕਿਸੇ ਨਾ ਕਿਸੇ ਰੂਪ 'ਚ ਬਿਕਰਮ ਮਜੀਠੀਆ ਕੋਲੇ ਵੀ ਪਹੁੰਚਿਆ। ਬਿਕਰਮ ਮਜੀਠੀਆ ਨੂੰ ਵੀ ਸਮਝਾਇਆ ਗਿਆ ਕਿ ਹੁਣ ਇੱਕ ਨੌਜਵਾਨ ਆਗੂ ਨੂੰ ਕੋਸ਼ਿਸ਼ ਕਰਦੇ ਹਾਂ ਬਿਕਰਮ ਮਜੀਠੀਆ ਨੂੰ, ਵੈਸੇ ਤਾਂ ਉਮਰ 50 ਤੋਂ ਪਾਰ ਹੋਣੀ ਬਿਕਰਮ ਮਜੀਠੀਆ ਦੀ, ਮੇਰੇ ਖਿਆਲ 76 ਦਾ ਬਰਥ ਹੈ ਬਿਕਰਮ ਮਜੀਠੀਆ ਦਾ, 50ਵੇਂ ਸਾਲ 'ਚ ਹੀ ਹੋਣਾ, 49 50, ਪਰ ਚਲੋ ਸਿਆਸਤ 'ਚ 50 ਸਾਲ ਤੱਕ ਦਾ ਵਿਅਕਤੀ ਨੌਜਵਾਨ ਹੁੰਦਾ। ਹੁਣ ਬੀਜੇਪੀ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਬੀਜੇਪੀ ਦੀ ਲੀਡਰਸ਼ਿਪ ਨੇ ਕਈ ਲੀਡਰ ਪਰਖੇ, ਕਈ ਲੀਡਰਾਂ ਦੇ ਬੀਜੇਪੀ ਦੇ ਲੀਡਰਾਂ ਨਾਲ ਮੁਲਾਕਾਤਾਂ ਵੀ ਹੋਈਆਂ, ਗੱਲਾਂ ਬਾਤਾਂ ਵੀ ਹੋਈਆਂ, ਕਈਆਂ ਦੇ ਹਾਸੇ ਵਾਇਰਲ ਹੋ ਗਏ, ਉਹ ਵੀ ਬੀਜੇਪੀ ਦੇ ਨੇੜੇ ਮੰਨੇ ਜਾਂਦੇ ਲੀਡਰ ਅਕਾਲੀਆਂ ਦੇ, ਪਰ ਕੋਈ ਵੀ ਲੀਡਰ ਐਡਾ ਸਮਰੱਥ ਨਹੀਂ ਨਿਕਲਿਆ ਕਿ ਉਹ ਜਾਂ ਤਾਂ ਅਕਾਲੀ ਤੇ ਪੁਨਰ ਸੁਰਜੀਤ ਵਾਲਿਆਂ ਨੂੰ ਇਕੱਠੇ ਕਰ ਜੇ, ਜਾਂ ਉਹ ਇਕੱਲਾ ਆਪਣੀ ਪੋਲੀਟੀਕਲ ਪੋਜੀਸ਼ਨ ਇਹ ਬਣਾ ਲੇ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੇ। ਪਰ ਕੀ ਬਿਕਰਮ ਮਜੀਠੀਆ ਇੰਨਾ ਮੈਚੁਰ ਹੈ ਪੋਲੀਟੀਕਲ ਤੌਰ ਤੇ ਵੀ ਉਹ ਇਹਨਾਂ ਸਥਿਤੀਆਂ ਨੂੰ ਕੰਟਰੋਲ ਕਰਕੇ ਇਕੱਠੇ ਕਰਦੇ ਲੀਡਰਸ਼ਿਪ ਨੂੰ? ਇਹ ਟੈਸਟ ਹੈ ਮਜੀਠੀਆ ਦਾ। ਹੁਣ ਜੇ ਤਾਂ ਮਜੀਠੀਆ ਪੁਨਰ ਸੁਰਜੀਤ ਔਰ ਸੁਖਬੀਰ ਬਾਦਲ ਦੇ ਧੜੇ ਨੂੰ ਇੱਕ ਬਣਾ ਗਿਆ, ਕਿਉਂਕਿ ਬਾਕੀਆਂ ਨਾਲ ਸਮਝੌਤੇ ਦੀ ਗੱਲ ਤਾਂ ਬਾਅਦ ਚ ਹੈ, ਪਹਿਲਾਂ ਤਾਂ ਇਹ ਦੋਵੇਂ ਜਿਹੜੇ ਇੱਕ ਹੀ ਸੀ, ਕਿਉਂਕਿ 7 ਮੈਂਬਰੀ ਕਮੇਟੀ ਨੂੰ ਹੁਕਮ ਹੋਇਆ ਸੀ ਭਰਤੀ ਦਾ ਵੀ ਅਕਾਲੀ ਦਲ ਨਵੇਂ ਸਿਰੇ ਤੋਂ ਭਰਤੀ ਕਰਕੇ ਪ੍ਰਧਾਨ ਚੁਣੇ, ਤੇ ਮੁੜ ਕੇ ਕਮੇਟੀ ਚੋਂ ਦੋ ਵਿਅਕਤੀ ਨਿਕਲ ਗਏ, ਬਡੂੰਗਰ ਸਾਹਿਬ ਔਰ ਧਾਮੀ ਸਾਹਿਬ, ਤੇ ਰਹਿ ਗਈ 5 ਮੈਂਬਰੀ ਕਮੇਟੀ। ਤੇ 5 ਮੈਂਬਰੀ ਕਮੇਟੀ ਨੇ ਜਦੋਂ ਭਰਤੀ ਕੀਤੀ ਸ਼ੁਰੂ, ਉਹਨਾਂ ਦੀ ਭਰਤੀ ਚੱਲ ਰਹੀ ਸੀ ਤੇ ਸੁਖਬੀਰ ਬਾਦਲ ਦਾ ਧੜਾ ਡੈਲੀਗੇਟ ਇਜਲਾਸ ਕਰਕੇ ਪ੍ਰਧਾਨ ਬਣਾ ਗਿਆ। ਬਾਅਦ ਚ 5 ਮੈਂਬਰੀ ਵਾਲਿਆਂ ਨੇ ਨਵੇਂ ਸਿਰੇ ਤੋਂ ਪ੍ਰਧਾਨ ਚੁਣ ਲਿਆ, ਮਤਲਬ ਅਕਾਲੀ ਦਲ ਬਣ ਗਏ ਦੋ। ਹੁਣ ਬਿਕਰਮ ਮਜੀਠੀਆ ਦੋਵਾਂ ਨੂੰ ਇੱਕ ਕਰ ਦੂ ਜਾਂ ਪੁਨਰ ਸੁਰਜੀਤ ਦੀ ਜ਼ਿਆਦਾਤਰ ਲੀਡਰਸ਼ਿਪ ਨੂੰ ਸੁਖਬੀਰ ਬਾਦਲ ਨਾਲ ਖੜਾ ਕਰ ਦੂ, ਤਾਂ ਕਿ ਇਹਨਾਂ ਚੋਂ ਕੋਈ ਇੱਕ ਧੜਾ ਥੋੜਾ ਵੱਡਾ ਲੱਗੇ। ਅੱਜ ਤੁਸੀਂ ਗਰੰਟੀ ਨਾਲ ਇਹ ਨਹੀਂ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਵੱਡਾ ਹੈ ਜਾਂ ਪੁਨਰ ਸੁਰਜੀਤ ਅਕਾਲੀ ਦਲ ਵੱਡਾ ਹੈ, ਕਿਉਂਕਿ ਪੁਨਰ ਸੁਰਜੀਤ ਵਾਲੇ ਪਾਸੇ ਲੀਡਰ ਹੈਗੇ ਨੇ, ਪ੍ਰੋਗਰਾਮ ਵੱਡਾ ਹੈ ਨਹੀਂ। ਸੁਖਬੀਰ ਬਾਦਲ ਵਾਲੇ ਪਾਸੇ ਪ੍ਰੋਗਰਾਮ ਹੈਗੇ ਨੇ ਤੇ ਕੋਈ ਲੀਡਰ ਵੱਡਾ ਹੈ ਨਹੀਂ। ਸੋ ਇੱਕ ਤਰ੍ਹਾਂ ਨਾਲ ਪੋਲੀਟੀਕਲ ਵੈਕਿਊਮ ਲੀਡਰਸ਼ਿਪ ਪੱਖੋਂ ਔਰ ਪ੍ਰੋਗਰਾਮ ਪੱਖੋਂ, ਅੰਦੋਲਨ ਸੰਘਰਸ਼ ਪੱਖੋਂ ਅਕਾਲੀ politics 'ਚੋਂ ਪਿਆ। ਹੁਣ ਇਹ ਟੈਸਟ ਹੈ ਮਜੀਠੀਆ ਦਾ, ਅਗਰ ਉਹ ਇਹ ਕਰ ਗਏ ਤੇ ਫਿਰ ਬੀਜੇਪੀ ਨਾਲ ਸਮਝੌਤੇ ਦੀ ਰਾਹ ਖੁੱਲ ਸਕਦੀ ਹੈ। ਔਰ ਬੀਜੇਪੀ ਨਾਲ ਸਮਝੌਤੇ ਤੋਂ ਬਿਨਾਂ ਅੱਜ ਜਿਹੜੇ ਅਕਾਲੀ ਦਲ ਨੇ ਵੱਖ-ਵੱਖ, ਜਾਂ ਤਾਂ ਉਹ ਆਪ ਇਕੱਠੇ ਹੋ ਜਾਣ, ਫਿਰ ਵੀ ਸਰਕਾਰ ਉਹਨਾਂ ਲਈ ਬਣਾਉਣਾ ਔਖਾ ਲੱਗਦਾ, ਪਰ ਅਗਰ ਉਹ ਨਾ ਇਕੱਠੇ ਹੋਏ ਫਿਰ ਤਾਂ ਜ਼ਮਾਨਤਾਂ ਜਮੂਨਤਾਂ ਬਚਾ ਲੈਣਾ ਵੀ 5 5 7 7 8 8 ਸੀਟਾਂ ਹੀ ਮੈਨੂੰ ਲੱਗਦਾ ਪੱਲੇ ਪੈਣੀਆਂ ਨੇ, 20 ਤੱਕ ਵੀ ਨਹੀਂ ਜਾਂਦੇ।
ਜੀ, ਸੋ ਡੱਲਾ ਜੀ, ਸਾਰੀਆਂ ਅਗਰ ਅਕਾਲੀ ਧਿਰਾਂ ਇਕੱਠੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਦੀਆਂ ਸਥਿਤੀਆਂ ਹੋ ਸਕਦੀਆਂ, ਉਸ ਦੇ ਉੱਪਰ ਤੁਸੀਂ ਗੱਲ ਸਾਂਝੀ ਕੀਤੀ। ਆਪਾਂ ਜਿਹੜਾ ਦੂਜਾ ਪਾਸਾ ਵੀ ਉਸ ਤੇ ਵੀ ਜੇਕਰ ਗੱਲ ਕਰਦੇ ਹਾਂ ਕਿ ਜੇ ਅਕਾਲੀ ਦਲਾਂ ਦਾ ਆਪਸੀ ਰਲੇਵਾਂ ਜਾਂ ਸਮਝੌਤਾ ਨਹੀਂ ਹੁੰਦਾ, ਵਿਸਥਾਰ ਵਿੱਚ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਿ ਬੀਜੇਪੀ ਜੋ ਹੈ ਪੰਜਾਬ ਦੇ ਵਿੱਚ ਇਕੱਲਿਆਂ ਹੀ ਚੋਣਾਂ ਲੜੇਗੀ? ਅਗਰ ਅਜਿਹੇ ਹਾਲਾਤ ਹੁੰਦੇ ਨੇ, ਅਜਿਹੇ ਹਾਲਾਤਾਂ ਵਿੱਚ ਪੇਂਡੂ ਖੇਤਰਾਂ ਦੀ ਸਥਿਤੀ ਨੂੰ ਸਮਝਣਾ ਵੀ ਜ਼ਰੂਰੀ ਹੁੰਦਾ ਹੈ ਕਿ ਕਿਸ ਤਰ੍ਹਾਂ ਦੀ ਸਥਿਤੀ ਪੇਂਡੂ ਖੇਤਰਾਂ ਦੀ ਰਹਿ ਸਕਦੀ ਹੈ। ਇੱਥੇ ਆਪਾਂ ਹਰੇਕ ਪੋਲੀਟੀਕਲ ਧਿਰ ਦੇ ਪੱਖੋਂ ਗੱਲ ਕਰਦੇ ਹਾਂ, ਚਾਹੇ ਕਿ ਆਪਾਂ ਭਾਰਤੀ ਜਨਤਾ ਪਾਰਟੀ ਦੇ ਪੱਖੋਂ ਗੱਲ ਕਰੀਏ, ਅਕਾਲੀ ਦਲ ਦੇ ਵੱਲੋਂ ਆਪਾਂ ਗੱਲ ਕਰ ਲਈਏ, ਕਾਂਗਰਸ ਪਾਰਟੀ ਵੱਲੋਂ ਕਰੀਏ ਜਾਂ ਫਿਰ ਆਮ ਆਦਮੀ ਪਾਰਟੀ ਦੇ ਪੱਖ ਤੋਂ ਗੱਲ ਕਰੀਏ, ਪੇਂਡੂ ਖੇਤਰਾਂ ਦੀ ਸਥਿਤੀ ਨੂੰ ਵੀ ਸਮਝਣਾ ਅਜਿਹੇ ਹਾਲਾਤਾਂ ਵਿੱਚ ਬਹੁਤ ਜ਼ਰੂਰੀ ਹੈ। ਇਸ ਤੇ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਓਲੰਪਿਕ ਦੇ ਵਿੱਚ ਵੀ ਜਿਹੜੇ ਸਿੰਗਲ ਇਵੈਂਟ ਹੁੰਦੇ ਆ ਨਾ ਜੀ, ਜਿਵੇਂ ਨਿਸ਼ਾਨੇਬਾਜ਼ੀ ਹੋ ਗਈ, ਜਿਹੜੇ ਖਿਡਾਰੀ ਪ੍ਰੈਕਟਿਸ ਕਰ ਰਹੇ ਹੁੰਦੇ ਨੇ ਓਲੰਪਿਕਸ ਦਾ, ਬਹੁਤੇ ਖਿਡਾਰੀਆਂ ਨੂੰ ਪਤਾ ਹੁੰਦਾ ਹੈ ਕਿ ਉਹਨਾਂ ਦਾ ਸਮਰੱਥ ਕੀ ਹੈ, ਉਹਨਾਂ ਦੀ ਤਾਕਤ ਕਿੰਨੀ ਹੈ, ਪਰ ਉਹ ਤਿਆਰੀ ਕਰਕੇ ਮੁਕਾਬਲੇ 'ਚ ਜਾਣਾ ਚਾਹੁੰਦੇ ਨੇ, ਕਿਉਂਕਿ ਮੁਕਾਬਲੇ ਵਾਲੇ ਦਿਨ ਕਈ ਵਾਰ ਕੁਦਰਤੀ ਤੌਰ ਤੇ ਨਿਸ਼ਾਨੇਬਾਜ਼ ਦਾ ਨਿਸ਼ਾਨਾ ਲੱਗ ਜੇ ਤਾਂ ਮੈਡਲ ਪੱਕਾ। ਹੁਣ ਬੀਜੇਪੀ ਦੀ ਸਥਿਤੀ ਉਹੀ ਹੈ। ਬੀਜੇਪੀ ਨੂੰ ਇਹ ਤਾਂ ਪਤਾ ਹੈ ਕਿ ਅਸੀਂ ਪਿੰਡਾਂ 'ਚ ਹਜੇ ਜਿੱਤ ਨਹੀਂ ਸਕਦੇ, ਪਰ ਉਹ ਕੋਸ਼ਿਸ਼ ਕਰ ਰਹੇ ਨੇ ਕਿ ਵੱਧ ਤੋਂ ਵੱਧ ਸਿੱਖ ਲੀਡਰ ਨਾਲ ਜੋੜ ਲਓ, ਪਾਰਟੀ ਪ੍ਰੋਗਰਾਮ ਪਿੰਡਾਂ 'ਚ ਲੈ ਜਾਓ, ਵੀ ਕਿਤੇ ਕੋਈ ਇਹੋ ਜਿਹੀ ਸਥਿਤੀ ਬਣ ਜੇ ਚੋਣਾਂ ਵਾਲੇ ਦਿਨ ਤੇ ਸਾਡਾ ਨਿਸ਼ਾਨਾ ਲੱਗ ਜੇ ਤੇ ਅਸੀਂ ਸੀਟਾਂ ਪਿੰਡਾਂ ਦੀਆਂ ਜਿੱਤ ਜਾਂਗੇ। ਲੇਕਿਨ ਭਰੋਸਾ ਓਨਾ ਬੀਜੇਪੀ ਨੂੰ ਨਹੀਂ ਹੈ ਕਿ ਉਹ ਆਪਣੇ ਦਮ ਤੇ ਹਜੇ ਆ ਸਾਲ ਦੇ ਵਿੱਚ ਉਹ ਸਥਿਤੀ ਬਣਾ ਲਊਗੀ ਕਿ ਉਹ ਸ਼ਹਿਰਾਂ 'ਚ ਵੀ ਜਿੱਤ ਜੇ ਤੇ ਪਿੰਡਾਂ 'ਚ ਵੀ ਜਿੱਤ ਜੇ। ਹੁਣ ਬੀਜੇਪੀ ਇਕੱਲਿਆਂ ਚੋਣ ਲੜੇਗੀ ਜੇ ਸਮਝੌਤਾ ਨਹੀਂ ਹੁੰਦਾ, ਇਹ ਤੁਹਾਡਾ ਸਵਾਲ ਹੈ। ਬੀਜੇਪੀ ਇਕੱਲਿਆਂ ਚੋਣ ਤਾਂ ਲੜੇਗੀ ਅਗਰ ਆਪਸ 'ਚ ਸਮਝੌਤੇ ਨਹੀਂ ਹੁੰਦੇ, ਲੇਕਿਨ ਉਹਦੇ 'ਚ ਬੀਜੇਪੀ ਨੂੰ ਕੋਈ ਬਹੁਤਾ ਫਾਇਦਾ ਨਹੀਂ, ਉਹਦੇ 'ਚ ਬੀਜੇਪੀ ਨੂੰ ਘਾਟਾ ਹੈ। ਇਕੱਲਿਆਂ ਚੋਣਾਂ ਲੜਨ 'ਚ ਬੀਜੇਪੀ ਨੂੰ ਘਾਟਾ ਹੈ। ਬੀਜੇਪੀ ਚਾਹਵੇਗੀ ਨਹੀਂ ਉਹ ਇਕੱਲੇ ਚੋਣਾਂ ਲੜੇ। ਕਿਉਂ, ਉਹ ਮੈਂ ਤੁਹਾਨੂੰ ਦੱਸਦਾ। ਅਗਰ ਅਕਾਲੀ ਧਿਰਾਂ ਇਕੱਠੀਆਂ ਨਹੀਂ ਹੁੰਦੀਆਂ, ਅਗਰ ਤਾਂ ਇਹ ਇਕੱਠੀਆਂ ਹੋ ਕੇ ਬੀਜੇਪੀ ਨਾਲ ਸਮਝੌਤਾ ਕਰਦੀਆਂ, ਫਿਰ ਤਾਂ ਬੀਜੇਪੀ ਔਰ ਅਕਾਲੀ ਇਕੱਠੇ ਲੜਨਗੇ punjab 'ਚ, ਤੇ ਫਿਰ ਇਹ 35-40 ਸੀਟਾਂ ਤੱਕ ਜਾ ਸਕਦੇ ਨੇ ਪੇਂਡੂ ਖੇਤਰਾਂ 'ਚ ਵੀ ਅਕਾਲੀ ਵੀ। ਅਗਰ ਇਕੱਠੇ ਨਹੀਂ ਹੁੰਦੇ, ਅਕਾਲੀ ਧੜੇ ਵੀ ਅਲੱਗ-ਅਲੱਗ ਹੈ, ਬੀਜੇਪੀ ਵੀ ਅਲੱਗ ਹੈ, ਫਿਰ ਜਿਹੜੀ ਅਕਾਲੀ ਧੜਿਆਂ ਦੀ ਵੋਟ ਹੈ ਉਹ ਬਹੁਤ ਜ਼ਿਆਦਾ ਵੰਡੀ ਜਾਣੀ ਹੈ। ਫਿਰ ਬਹੁਤ ਅਕਾਲੀ ਵੋਟ ਆਮ ਆਦਮੀ ਪਾਰਟੀ ਨੂੰ ਵੀ ਜਾਣੀ ਹੈ, ਤੁਸੀਂ ਲਿਖ ਲਓ। ਇਹ ਬੀਜੇਪੀ ਨੂੰ ਵੀ ਪਤਾ ਹੈ ਕਿ ਕਾਂਗਰਸ ਦੀ ਸਥਿਤੀ ਦੀ ਗਰੰਟੀ ਕੋਈ ਨਹੀਂ, ਕਿਉਂਕਿ ਕਾਂਗਰਸ ਵਾਲਿਆਂ ਦਾ ਵੀ ਮੌਕੇ ਦੀ ਪਤਾ ਲੱਗਦਾ, ਪਤਾ ਨਹੀਂ ਇਹਨਾਂ ਨੇ ਕਿਹਨੂੰ ਪ੍ਰਧਾਨ ਤੇ ਕਿਹਨੂੰ ਮੁੱਖ ਮੰਤਰੀ ਦਾ ਚਿਹਰਾ ਤੇ ਕਿਹਨੂੰ ਕੀ ਬਣਾ ਦੇਣਾ। ਇਹ ਵੀ ਨਹੀਂ ਪਤਾ ਕਾਂਗਰਸ 'ਚ ਕਦੋਂ ਕਿਹਨੇ ਕਿਹਦੇ ਨਾਲ ਲੜ ਪੈਣਾ। ਆਪਾਂ ਦੇਖਿਆ ਹੀ ਹੈ ਪਾਰਲੀਮੈਂਟ ਦੇ ਵਿੱਚ ਉਹ ਰਾਹੁਲ ਗਾਂਧੀ ਨੇ ਬਿੱਟੂ ਤੇ ਟਿੱਪਣੀ ਕਰਤੀ, ਚਲੋ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਸੋ ਕਈ ਵਾਰੀ ਕਾਂਗਰਸੀ ਜਿਹੜੀ ਲੀਡਰਸ਼ਿਪ ਹੈ ਨਾ, ਉਹ ਵੀ ਇਸ ਤਰੀਕੇ ਦੇ ਪੋਲੀਟੀਕਲ ਫੈਸਲੇ ਕਰ ਲੈਂਦੀ ਹੈ ਕਿ ਉਹ ਅਚਾਨਕ ਹੀ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ। ਹੁਣ ਬੀਜੇਪੀ ਦੀ ਕੋਸ਼ਿਸ਼ ਇਹੀ ਹੋਣੀ ਹੈ ਕਿ ਅਸੀਂ ਸਮਝੌਤੇ 'ਚ ਚੋਣਾਂ ਲੜੀਏ। ਜੇ ਨਹੀਂ ਲੜਦੀ ਬੀਜੇਪੀ, ਇਹ ਬੀਜੇਪੀ ਨੂੰ ਪਤਾ ਹੈ ਵੀ ਫਿਰ ਮੁਕਾਬਲਾ ਆਮ ਆਦਮੀ ਪਾਰਟੀ ਪਿੰਡਾਂ 'ਚ ਜਿੱਤ ਸਕਦੀ ਹੈ। ਔਰ ਅੱਜ bhagwant mann ਪਿੰਡਾਂ 'ਚ ਨੰਬਰ 1 ਤੇ ਬੈਠਾ ਹੈ, ਕਿਉਂਕਿ ਉਹਦੇ ਕੋਲੇ ਅਕਾਲੀ ਵੋਟ ਵੀ ਹੈ, ਮੁਫਤ ਬਿਜਲੀ ਵਾਲੀ ਵੋਟ ਵੀ ਹੈ, ਆ 10 ਲੱਖ ਦੀ ਇੰਸ਼ੋਰੈਂਸ ਵਾਲੀ ਵੋਟ ਵੀ ਮਿਲਣੀ ਹੈ ਤੇ 1000 ਰੁਪਇਆ ਖਾਤਿਆਂ 'ਚ ਪੈਣਾ ਹੈ। ਸਹੂਲਤਾਂ ਵਾਲੀ ਵੋਟ bhagwant mann ਨੂੰ ਮਿਲਣੀ ਹੈ। ਅਗਰ ਅਕਾਲੀ ਇਕੱਠੇ ਨਹੀਂ ਹੁੰਦੇ ਤੇ ਬਹੁਤ ਸਾਰੇ ਨਾਰਾਜ਼ ਅਕਾਲੀ ਵਰਕਰ ਆਪ ਨੂੰ ਵੋਟਾਂ ਪਾ ਸਕਦੇ ਹੈ। ਕਾਂਗਰਸ ਵੈਸੇ ਹੀ ਵੰਡੀ ਪਈ ਆ ਹਾਲ ਦੀ ਘੜੀ ਤਾਂ। ਚੰਨੀ ਸਾਹਿਬ ਦਾ ਭਵਿੱਖ ਵੀ ਤੈਅ ਨਹੀਂ ਕਾਂਗਰਸ 'ਚ, ਸਿੱਧੂਆਂ ਦਾ ਭਵਿੱਖ ਵੀ ਤੈਅ ਨਹੀਂ ਕਾਂਗਰਸ 'ਚ। ਇਹ ਬਹੁਤ ਸਾਰੇ ਫੈਕਟਰ ਨੇ ਕਾਂਗਰਸ ਦੇ। ਪਰ ਜੇ ਬੀਜੇਪੀ ਔਰ ਇਹ ਸਾਰੇ ਧੜੇ ਇਕੱਠੇ ਹੋ ਜਾਂਦੇ ਨੇ ਤੇ ਫਿਰ ਇਹ ਆਮ ਆਦਮੀ ਪਾਰਟੀ ਨਾਲ ਬਰਾਬਰ ਦੀ ਟੱਕਰ ਲੈ ਸਕਦੇ ਨੇ। ਔਰ ਜਿਵੇਂ ਮੈਂ ਪਹਿਲਾਂ ਕਿਹਾ, ਅਗਰ ਬੀਜੇਪੀ ਔਰ ਅਕਾਲੀ ਦਲ ਸਾਰੇ ਇਕੱਠੇ ਹੋ ਕੇ ਪੰਜਾਬ 'ਚ 35-40 ਸੀਟਾਂ ਜਿੱਤ ਗਏ, ਫਿਰ ਆਮ ਆਦਮੀ ਪਾਰਟੀ ਦੀ ਬਹੁਮਤ ਵਾਲੀ ਸਰਕਾਰ ਨਹੀਂ ਬਣਦੀ, ਫਿਰ ਤਿਕੋਣੀ ਵਿਧਾਨ ਸਭਾ ਪੰਜਾਬ 'ਚ ਆ ਸਕਦੀ ਹੈ। ਕਿਉਂ? ਉਹ ਇਸ ਕਰਕੇ ਕਿ ਸ਼ਹਿਰਾਂ 'ਚ ਆਮ ਆਦਮੀ ਪਾਰਟੀ ਔਰ ਬੀਜੇਪੀ 'ਚ ਹਾਂ ਸਿੱਧੀ ਟੱਕਰ ਹੈ। ਤੁਸੀਂ 2024 ਦੀਆਂ ਚੋਣਾਂ ਦੇਖੋ, ਮੈਂ ਅੰਕੜੇ ਕੱਢ ਰਿਹਾ ਸੀ 2024 ਦੇ। 2024 ਦੀਆਂ ਸੀਟਾਂ 'ਚ ਭਾਰਤੀ ਜਨਤਾ ਪਾਰਟੀ ਨੇ ਸ਼ਹਿਰਾਂ 'ਚ ਬਹੁਤ ਹਲਕਿਆਂ ਤੋਂ ਲੀਡ ਲਈ। ਬੀਜੇਪੀ ਲੁਧਿਆਣੇ 'ਚ 5 ਸੀਟਾਂ ਤੇ ਲੀਡ ਲੈ ਕੇ ਗਈ, ਅੰਮ੍ਰਿਤਸਰ 2 ਹਲਕਿਆਂ 'ਚ, ਗੁਰਦਾਸਪੁਰ 3 ਹਲਕਿਆਂ 'ਚ, ਜਲੰਧਰ 2 ਹਲਕਿਆਂ 'ਚ, ਪਟਿਆਲਾ 3 ਹਲਕਿਆਂ 'ਚ, ਫਿਰੋਜ਼ਪੁਰ ਦੇ ਵਿੱਚ 3 ਹਲਕਿਆਂ ਦੇ ਵਿੱਚ, ਫਿਰੋਜ਼ਪੁਰ, ਬੱਲੂਆਣਾ ਤੇ ਅਬੋਹਰ, ਤੇ ਹੁਸ਼ਿਆਰਪੁਰ ਦੇ 3 ਹਲਕਿਆਂ 'ਚ ਲੀਡ ਲੈ ਕੇ ਗਈ ਔਰ ਬਠਿੰਡਾ ਦੇ ਇੱਕ ਹਲਕੇ 'ਚ, ਬਠਿੰਡਾ ਅਰਬਨ 'ਚ ਲੀਡ ਲੈ ਕੇ ਗਈ, ਲੁਧਿਆਣਾ 5। ਇਹਦਾ ਮਤਲਬ ਹੈ 22 ਹਲਕੇ ਬੀਜੇਪੀ ਨੇ 24 'ਚ ਸ਼ਹਿਰਾਂ 'ਚ ਜਿੱਤੇ ਲੋਕ ਸਭਾ ਚੋਣਾਂ ਦੌਰਾਨ। ਔਰ ਬੀਜੇਪੀ ਆਪਣੀਆਂ 23 ਪਰੰਪਰਾਗਤ ਸੀਟਾਂ ਲਗਾਤਾਰ ਲੜਦੀ ਰਹੀ ਹੈ, 23 ਵੀ 21 ਜਿੱਤੀਆਂ ਉਹਨਾਂ ਨੇ। ਕੁੱਲ ਮਿਲਾ ਕੇ ਬੀਜੇਪੀ ਅਗਰ ਅਸੀਂ ਪਿੰਡਾਂ ਤੇ ਸ਼ਹਿਰਾਂ ਦੀ ਗੱਲ ਕਰੀਏ, ਆਪਣੇ ਦਮ ਤੇ 40 ਕੁ ਸੀਟਾਂ ਜਿੱਤਦੀ ਰਹੀ ਹੈ ਜਾਂ ਜਿੱਤਣ ਦੀ ਸੰਭਾਵਨਾ 'ਚ ਮੁਕਾਬਲੇ 'ਚ ਆ ਸਕਦੀ ਹੈ। ਔਰ ਜੋ ਸਿਚੁਏਸ਼ਨ ਬਣੀ ਹੋਈ ਹੈ ਪੰਜਾਬ ਦੀ politics ਦੀ, ਸ਼ਹਿਰਾਂ 'ਚ ਅਗਰ ਕਾਂਗਰਸ ਦੀ ਫੁੱਟ ਅਸੀਂ ਦੇਖੀ ਹੋਈ ਹੈ, ਦੋ ਦੋ ਤਿੰਨ ਤਿੰਨ ਵਾਰੀ ਹਾਰੇ, ਉਹ ਟਿਕਟਾਂ ਕੱਟਣੀਆਂ ਰਾਜਾ ਵੜਿੰਗ ਕਹਿੰਦਾ ਰਾਹੁਲ ਗਾਂਧੀ ਨੇ, ਤੇ ਉਹ ਬਗਾਵਤਾਂ ਕਾਂਗਰਸ 'ਚ ਹੋਣੀਆਂ ਨੇ। ਤੇ ਮੈਨੂੰ ਇਹ ਲੱਗਦਾ ਕਿ ਬੀਜੇਪੀ ਸ਼ਹਿਰਾਂ 'ਚ ਨਾ ਨਾ ਕਰਦੇ ਵੀ ਘੱਟੋ ਘੱਟ ਪੰਜਾਬ 'ਚ 35 ਸੀਟਾਂ ਨੂੰ ਹੱਥ ਪਾ ਸਕਦੀ ਹੈ। ਬੀਜੇਪੀ ਔਰ ਆਮ ਆਦਮੀ ਪਾਰਟੀ ਬਰਾਬਰ 'ਚ ਸ਼ਹਿਰਾਂ 'ਚ ਸੀਟਾਂ ਜਿੱਤ ਸਕਦੇ ਨੇ, ਭਾਵੇਂ ਬੀਜੇਪੀ ਆਮ ਆਦਮੀ ਪਾਰਟੀ ਨਾਲੋਂ ਸ਼ਹਿਰਾਂ 'ਚ ਦੋ ਚਾਰ ਵੱਧ ਹੀ ਜਿੱਤ ਜੇ, ਲੇਕਿਨ ਇਸ ਵਾਰ ਤੁਸੀਂ ਬੀਜੇਪੀ ਨੂੰ ਕਮਜ਼ੋਰ ਨਹੀਂ ਮੰਨ ਸਕਦੇ। ਇਹ ਜਿਹੜੀਆਂ ਰਣਨੀਤੀਆਂ ਨੇ ਜਾਂ ਸਰਵੇਖਣ ਰਿਪੋਰਟਾਂ ਨੇ, ਮੋਟੇ-ਮੋਟੇ ਅਨੁਮਾਨ ਨੇ, ਬੀਜੇਪੀ ਕੋਲੇ ਵੀ ਪਏ ਨੇ, ਹੁਣ ਪਹੁੰਚ ਗਏ। ਬੀਜੇਪੀ ਨੂੰ ਲੋੜ ਹੈ ਪਿੰਡਾਂ ਦੀਆਂ ਸੀਟਾਂ ਦੀ। ਜੇ ਬੀਜੇਪੀ ਇਕੱਲੀ ਜਾਂਦੀ ਹੈ, ਬੀਜੇਪੀ ਨੂੰ ਪਤਾ ਹੈ ਅਸੀਂ ਨਹੀਂ ਜਿੱਤਦੇ। ਜੇ ਕਿਸੇ ਇੱਕ ਅਕਾਲੀ ਦਲ ਨਾਲ ਜਾਂਦੇ ਆ, ਇਕੱਲੇ ਸੁਖਬੀਰ ਨਾਲ ਜਾਂਦੇ ਆ, ਤਾਂ ਵੀ ਨਹੀਂ ਜਿੱਤਦੇ। ਜਾਂ ਫਿਰ ਬੀਜੇਪੀ ਮਹਾਗਠਬੰਧਨ ਬਣਾਵੇ ਕਿ ਬੀਜੇਪੀ ਦੇ ਮਹਾਗਠਬੰਧਨ 'ਚ ਸੁਖਬੀਰ ਬਾਦਲ ਦੇ ਅਕਾਲੀ ਦਲ ਨੂੰ ਵੀ ਕੁਝ ਸੀਟਾਂ ਦਿੱਤੀਆਂ ਜਾਣ, ਪੁਨਰ ਸੁਰਜੀਤ ਨੂੰ ਵੀ ਦਿੱਤੀਆਂ ਜਾਣ, ਵਾਰਸ ਪੰਜਾਬ ਵਾਲੇ ਵੀ ਜੇ ਆਉਣਾ ਚਾਹਣ ਤੇ ਆ ਜਾਣ, ਸਿਮਰਨਜੀਤ ਸਿੰਘ ਮਾਨ ਵੀ ਜੇ ਆਉਣਾ ਚਾਹਣ ਤੇ ਆ ਜਾਣ। ਹਾਲਾਂਕਿ ਵਾਰਸ ਪੰਜਾਬ ਔਰ ਸਿਮਰਨਜੀਤ ਸਿੰਘ ਮਾਨ ਵਾਲੇ ਸਿੱਧੇ ਤੌਰ ਤੇ ਬੀਜੇਪੀ ਨਾਲ ਜਾਣ, ਇਹਦੀ ਸੰਭਾਵਨਾ ਘੱਟ ਹੈ, ਪਰ ਮਨਪ੍ਰੀਤ ਇਆਲੀ ਵਰਗੇ ਕਈ ਸੂਝਵਾਨ ਲੀਡਰ ਨੇ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਵੀ ਔਰ ਵਾਰਸ ਪੰਜਾਬ ਨਾਲ ਵੀ ਤਾਲਮੇਲ ਹੈ, ਉਹ ਕੋਈ ਵਿੱਚ ਦਾ ਰਾਹ ਕੱਢ ਦੇਣਗੇ। ਇੱਕ ਤਾਂ ਹੈ ਕਿ ਮਹਾਗਠਬੰਧਨ ਬਣੇ ਔਰ ਬੀਜੇਪੀ ਨਾਲ ਇਹ ਸਾਰੀਆਂ ਪਾਰਟੀਆਂ ਆ ਜਾਣ। ਦੂਜਾ, ਸਾਰੇ ਅਕਾਲੀ ਧੜੇ ਇਕੱਠੇ ਹੋ ਜਾਣ ਜਾਂ ਇੱਕ ਅਕਾਲੀ ਦਲ ਬਣ ਜੇ ਤੇ ਬੀਜੇਪੀ ਨਾ ਆ ਜਾਣ।
ਤਾਂ ਹੀ punjab 'ਚ panthak ਸਰਕਾਰ ਬਣਨ ਦੀ ਸੰਭਾਵਨਾ ਹੈ ਅੱਜ ਦੇ ਸਮੇਂ 'ਚ ਸਿੱਖਾਂ ਦੀ, ਜਾਂ ਬੀਜੇਪੀ ਜਾਂ akali dal ਦੀ ਸਰਕਾਰ। ਨਹੀਂ ਤਾਂ ਆਮ ਆਦਮੀ ਪਾਰਟੀ ਨੰਬਰ 1 ਤੇ ਖੜੀ ਹੈ ਤੇ ਉਹਨਾਂ ਨੇ ਆਪਣੀ ਸਰਕਾਰ ਬਣਾ ਲੈਣੀ ਹੈ ਅਗਰ ਬਾਕੀ ਪਾਸੇ ਵੋਟਾਂ ਵੰਡੀਆਂ ਰਹੀਆਂ, ਹਰਜੋਤ ਜੀ। ਸੋ ਇਹ ਬੜੇ ਦਿਲਚਸਪ ਪਹਿਲੂ punjab ਦੀ politics ਦੇ ਬਣ ਰਹੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਵੱਖ-ਵੱਖ ਸਥਿਤੀਆਂ ਨੂੰ ਲੈ ਕੇ ਕਿ ਜੇਕਰ ਅਕਾਲੀ ਧਿਰਾਂ, akali dal ਜਿਹੜੇ ਰਲ ਜਾਂਦੇ ਨੇ ਜਾਂ ਆਪਸੀ ਰਲੇਵਾਂ ਨਹੀਂ ਹੁੰਦਾ, ਸੋ ਵੱਖ-ਵੱਖ ਸਥਿਤੀਆਂ ਦੇ ਉੱਪਰ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ ਜਾਂ ਪ੍ਰੈਸ ਨੋਟ ਬਣਾ ਕੇ ਸਾਨੂੰ ਭੇਜੋ। ਬਹੁਤ ਬਹੁਤ ਧੰਨਵਾਦ।